ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪੈ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸ਼ਬਦ ਸਾਧ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫੀਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਿਆ ਕਿਰਤ ਕਮਾਵਣਾ, ਕੋ ਨਾ ਮਿਟਣ ਹਾਰ। ਪੌੜੀ। ਜਿਹ ਪ੍ਰਭ ਸਲਾਹੀ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੋਹਣ ਉਚਰੈ, ਸੱਚਾ ਸੁਖ ਪਾਏ। ਮਹਿਲ ਭਇਆ ਚਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪੈ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸ਼ਬਦ ਸਾਧ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫੀਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਿਆ ਕਿਰਤ ਕਮਾਵਣਾ, ਕੋ ਨਾ ਮਿਟਣ ਹਾਰ। ਪੌੜੀ। ਜਿਹ ਪ੍ਰਭ ਸਲਾਹੀ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੋਹਣ ਉਚਰੈ, ਸੱਚਾ ਸੁਖ ਪਾਏ। ਮਹਿਲ ਭਇਆ ਚਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲ ਅੰਧੇਰਾ ਜਾਏ, ਵੇਦ ਪਾਠ ਮਤ ਪਾਪੈ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸ਼ਬਦ ਸਾਧ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫੀਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਿਆ ਕਿਰਤ ਕਮਾਵਣਾ, ਕੋ ਨਾ ਮਿਟਣ ਹਾਰ। ਪੌੜੀ। ਜਿਹ ਪ੍ਰਭ ਸਲਾਹੀ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੋਹਣ ਉਚਰੈ, ਸੱਚਾ ਸੁਖ ਪਾਏ। ਮਹਿਲ ਭਇਆ ਚਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲ ਅੰਧੇਰਾ ਜਾਏ, ਵੇਦ ਪਾਠ ਮਤ ਪਾਪੈ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸ਼ਬਦ ਸਾਧ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫੀਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਿਆ ਕਿਰਤ ਕਮਾਵਣਾ, ਕੋ ਨਾ ਮਿਟਣ ਹਾਰ। ਪੌੜੀ। ਜਿਹ ਪ੍ਰਭ ਸਲਾਹੀ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੋਹਣ ਉਚਰੈ, ਸੱਚਾ ਸੁਖ ਪਾਏ। ਮਹਿਲ ਭਇਆ ਚਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲ ਅੰਧੇਰਾ ਜਾਏ, ਵੇਦ ਪਾਠ ਮਤ ਪਾਪੈ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸ਼ਬਦ ਸਾਧ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫੀਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਿਆ ਕਿਰਤ ਕਮਾਵਣਾ, ਕੋ ਨਾ ਮਿਟਣ ਹਾਰ। ਪੌੜੀ। ਜਿਹ ਪ੍ਰਭ ਸਲਾਹੀ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੋਹਣ ਉਚਰੈ, ਸੱਚਾ ਸੁਖ ਪਾਏ। ਮਹਿਲ ਭਇਆ ਚਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲ ਅੰਧੇਰਾ ਜਾਏ, ਵੇਦ ਪਾਠ ਮਤ ਪਾਪੈ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸ਼ਬਦ ਸਾਧ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫੀਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਿਆ ਕਿਰਤ ਕਮਾਵਣਾ, ਕੋ ਨਾ ਮਿਟਣ ਹਾਰ। ਪੌੜੀ। ਜਿਹ ਪ੍ਰਭ ਸਲਾਹੀ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੋਹਣ ਉਚਰੈ, ਸੱਚਾ ਸੁਖ ਪਾਏ। ਮਹਿਲ ਭਇਆ ਚਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲ ਅੰਧੇਰਾ ਜਾਏ, ਵੇਦ ਪਾਠ ਮਤ ਪਾਪੈ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸ਼ਬਦ ਸਾਧ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫੀਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਿਆ ਕਿਰਤ ਕਮਾਵਣਾ, ਕੋ ਨਾ ਮਿਟਣ ਹਾਰ। ਪੌੜੀ। ਜਿਹ ਪ੍ਰਭ ਸਲਾਹੀ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੋਹਣ ਉਚਰੈ, ਸੱਚਾ ਸੁਖ ਪਾਏ। ਮਿਹਲ ਭਿਆ ਚਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲ ਅੰਧੇਰਾ ਜਾਏ, ਵੇਦ ਪਾਠ ਮਤ ਪਾਪੈ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸ਼ਬਦ ਸਾਧ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫੀਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਿਆ ਕਿਰਤ ਕਮਾਵਣਾ, ਕੋ ਨਾ ਮਿਟਣ ਹਾਰ। ਪੌੜੀ। ਜਿਹ ਪ੍ਰਭ ਸਲਾਹੀ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋਂ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੋਹਣ ਉਚਰੈ, ਸੱਚਾ ਸੁਖ ਪਾਏ। ਮਿਹਲ ਭਿਆ ਚਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।